ਉੱਥੇ ਲੈ ਕੇ ਚੱਲੋ ਵੀਰ ਜੀ। ਹਜੇ ਤੱਕ ਵੈਰੀਫਾਈ ਹੈ ਕਿ ਜਨਾਨੀ ਦੇ ਥੱਪੜ ਮਾਰਿਆ, ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ। ਉਹਨੇ ਕਿਹੜੀ ਟੂਰਨਾਮੈਂਟ ਕਰਾਉਣੀ ਹੈ? ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਜੇ। ਮੇਰੇ ਬੱਚੇ ਦਾ ਇਵੈਂਟ ਤਾਂ ਗਿਆ, ਖਰਾਬ ਕਰਤਾ ਮੇਰੇ ਬੱਚੇ ਦਾ ਇਵੈਂਟ ਤਾਂ। ਮੈਂ ਥਾਣੇ ਚੱਲੀ ਆ ਹੁਣ, ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ। ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਉਹਨੂੰ।
ਖੇਡਾਂ ਵਤਨ ਪੰਜਾਬ ਦੀਆਂ ਦੌਰਾਨ ਜੰਮ ਕੇ ਹੰਗਾਮਾ ਹੋਇਆ ਹੈ। ਪੰਜਾਬ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਦੌਰਾਨ ਇੱਕ ਮਹਿਲਾ ਨੇ ਉਸ ਨੂੰ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ, ਜਿਸ ਤੋਂ ਬਾਅਦ ਸਟੇਡੀਅਮ ਅੰਦਰ ਹੀ ਜੰਮ ਕੇ ਹੰਗਾਮਾ ਹੋਇਆ। ਔਰਤ ਪੁਲਿਸ ਨੂੰ ਕਾਰਵਾਈ ਕਰਨ ਲਈ ਆਖਦੀ ਰਹੀ, ਪਰ ਦੂਜੇ ਪਾਸੇ ਪੁਲਿਸ ਇਸ ਮਾਮਲੇ ਨੂੰ ਵੈਰੀਫਾਈ ਕਰਨ ਦੀ ਗੱਲ ਆਖ ਕੇ ਉਸ ਨੂੰ ਸ਼ਾਂਤ ਕਰਵਾਉਂਦੀ ਨਜ਼ਰ ਆਈ।
ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਉਹਨੂੰ। ਉੱਥੇ ਲੈ ਕੇ ਚੱਲੋ ਵੀਰ ਜੀ। ਹਜੇ ਤੱਕ ਵੈਰੀਫਾਈ ਹੈ ਕਿ ਜਨਾਨੀ ਦੇ ਥੱਪੜ ਮਾਰਿਆ, ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ। ਉਹਨੇ ਕਿਹੜੀ ਟੂਰਨਾਮੈਂਟ ਕਰਾਉਣੀ ਹੈ? ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਜੇ। ਮੇਰੇ ਬੱਚੇ ਦਾ ਇਵੈਂਟ ਤਾਂ ਗਿਆ, ਖਰਾਬ ਕਰਤਾ ਮੇਰੇ ਬੱਚੇ ਦਾ ਇਵੈਂਟ ਤਾਂ। ਮੈਂ ਥਾਣੇ ਚੱਲੀ ਆ ਹੁਣ ਵੀਰ।
ਤੇ ਬਠਿੰਡਾ ਦੇ ਖੇਡ ਸਟੇਡੀਅਮ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਦੌਰਾਨ ਉਸ ਸਮੇਂ ਹੰਗਾਮਾ ਹੋਇਆ, ਜਦੋਂ ਇੱਕ ਮਹਿਲਾ ਨੇ ਡੀਪੀ ਟੀਚਰ ਉੱਤੇ ਉਸ ਨੂੰ ਥੱਪੜ ਮਾਰਨ ਦੇ ਇਲਜ਼ਾਮ ਲਗਾਏ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਲੋਕਾਂ ਦਾ ਵੱਡਾ ਇਕੱਠ ਹੋ ਗਿਆ। ਮੌਕੇ ਉੱਤੇ ਪੁਲਿਸ ਟੀਮਾਂ ਵੀ ਪਹੁੰਚੀਆਂ, ਪਰ ਮਹਿਲਾ ਨੇ ਆਪਣਾ ਹੰਗਾਮਾ ਜਾਰੀ ਰੱਖਿਆ ਅਤੇ ਡੀਪੀ ਅਧਿਆਪਕ ਖਿਲਾਫ ਕਾਰਵਾਈ ਦੀ ਮੰਗ ਕਰਦੀ ਰਹੀ। ਦਰਅਸਲ ਪੀੜਤ ਮਹਿਲਾ ਮਨਪ੍ਰੀਤ ਕੌਰ ਮੁਤਾਬਕ ਉਹ ਆਪਣੇ ਬੱਚਿਆਂ ਨੂੰ ਲੈ ਕੇ ਸਟੇਡੀਅਮ ਆਈ ਸੀ, ਜਿੱਥੇ ਕਿ ਡੀਪੀ ਟੀਚਰ ਨਾਲ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਤੋਂ ਬਾਅਦ ਟੀਚਰ ਨੇ ਉਹਨਾਂ ਨਾਲ ਗਾਲੀ ਗਲੋਚ ਕੀਤਾ ਅਤੇ ਉਹਨਾਂ ਨੂੰ ਥੱਪੜ ਵੀ ਮਾਰੇ।
ਮਨਪ੍ਰੀਤ ਹੈ ਵੀਰ ਜੀ। ਮੇਰੇ ਬੱਚਿਆਂ ਦੀ ਐਥਲੈਟ ਹੋ ਰਹੀ ਹੈ ਇੱਥੇ। ਕੱਲ ਵੀ ਮੇਰੇ ਬੱਚਿਆਂ ਦੀ ਸੀ, ਗੁਰਮਨ ਕੌਰ ਸਿੱਧੂ ਮੇਰੀ ਬੇਟੀ ਫਸਟ ਆਈ ਸੀਗੀ। ਅੱਜ ਮੇਰੇ ਛੋਟੇ ਬੇਟੀ ਮਨਤਾਜ ਸਿੰਘ ਸਿੱਧੂ ਦੀ ਸੀ। ਗਰਾਊਂਡ ਦੇ ਵਿੱਚ high long jump, high jump ਹੋ ਰਹੇ ਸੀਗੇ ਤੇ ਇਹ ਬੰਦਾ ਬਹੁਤ ਟਾਈਮ ਦਾ ਬਹਿਸਬਾਜ਼ੀ ਕਰ ਰਿਹਾ ਸੀਗਾ ਤੇ ਐਦਾਂ ਲੱਗ ਰਹੇ ਸੀ। ਮੈਂ ਕਿਹਾ ਵੀਰ ਜੀ, ਮੈਂ ਨਾਰਮਲੀ ਕਿਹਾ ਬਹਿਸਬਾਜ਼ੀ ਹੋਈ, ਜਿਹੜੇ ਅਨਮੋਲ ਸਰ ਸੀਗੇ ਉਹ ਕਰਾ ਰਹੇ ਸੀ ਗੇਮ, ਬੈਠੇ ਨੇ ਆਪਣੇ ਰਿਲੇਟਿਵ ਨੇਗੇ। ਤੇ ਮੈਂ ਇਸ ਬੰਦੇ ਨੂੰ ਕਿਹਾ ਕਿ ਭਾਈ ਤੂੰ ਚੁੱਪ ਕਰ ਜਾ ਵੀਰ ਜੀ, ਨਾਰਮਲ ਰਿਸਪੈਕਟਫੁਲ ਕਿ ਵੀਰ ਜੀ ਚੁੱਪ ਕਰ ਜਾਓ, ਰੌਲਾ ਨਾ ਪਾਓ, ਬੱਚੇ ਡਿਸਟਰਬ ਹੋ ਰਹੇ ਨੇ। ਕਹਿੰਦਾ ਤੂੰ ਹੁੰਨੀ ਕੌਣ ਆ ਮੈਨੂੰ ਇਹ ਗੱਲ ਕਹਿਣ ਵਾਲੀ? ਮੈਂ ਕਿਹਾ ਮਦਰ ਆ, ਮੈਂ ਬੱਚੇ ਲੈ ਕੇ ਆਈ ਆ, ਗਰਾਊਂਡ ਹੈ, ਸਭ ਦਾ ਸਾਂਝਾ ਹੈ।
ਅੱਛਾ, ਕਿਹੜੇ ਸਕੂਲ 'ਚ ਬੱਚੇ ਤੁਹਾਡੇ ਸਟੱਡੀ ਕਰਦੇ?
ਮੇਰੇ ਲੋ ਡਰਾਮਾ ਦੇ ਵਿੱਚ ਮੇਰੇ ਦੋਨੇ ਬੱਚੇ ਹੈਗੇ। ਤੇ ਮੈਨੂੰ ਕਹਿੰਦਾ ਹੁੰਦੀ ਹੋਏਂਗੀ ਤੂੰ ਮਦਰ।
ਹੁੰਦੀ ਹੋਏਂਗੀ, ਤੂੰ ਬੱਚੇ ਲੈ ਕੇ ਆਈ ਹੋਏਂਗੀ, ਕਹਿੰਦਾ।
ਗੱਲ ਕਿਸਨੇ ਕਹੀ ਹੈ?
ਉਹ ਪਿੰਕ ਪੱਗ ਵਾਲੇ ਨੇ, ਮੈਂ ਉਹਦਾ ਨਾਂ ਨਹੀਂ ਜਾਣਦੀ ਹੈਗੀ। ਬੋਲ ਦੂਜਾ ਵੀ ਬਹੁਤ ਰਿਹਾ ਸੀ, ਬਦਤਮੀਜ਼ੀ, ਗਾਲਾਂ ਵੀ ਬਹੁਤ ਕੱਢ ਰਹੇ ਸੀ ਇਹ ਦੋਨੇ ਜਾਣੇ। ਬਹੁਤ ਕੁਝ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਮੈਂ ਕਿਹਾ, ਵੀਰ ਜੀ ਪਲੀਜ਼ ਏਦਾਂ ਨਾ ਬੋਲੋ। ਇਹਨੇ ਇਨਸਾਨ ਨੇ ਮੈਨੂੰ ਧੱਕਾ ਮਾਰਿਆ। ਧੱਕਾ ਮਾਰਨ ਤੋਂ ਬਾਅਦ ਮੈਂ ਕਿਹਾ, ਤੂੰ ਮੈਨੂੰ ਧੱਕਾ ਕਿਵੇਂ ਮਾਰਿਆ ਵੀਰ ਜੀ? ਮੈਂ ਫਿਰ ਵੀ ਇਹਨੂੰ ਚੁੱਪ ਕਰਕੇ ਬੋਲੀ। ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਥੱਪੜ ਮਾਰਿਆ। ਥੱਪੜ ਮਾਰਦਾ ਸਾਰਿਆਂ ਨੇ ਦੇਖਿਆ।
ਉਹ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਥੱਪੜ ਇਹਨਾਂ ਨੇ ਮਾਰਨਾ।
ਜੋ ਹੈਗਾ ਕਿ ਦਿਖਾਓ, ਜੋ ਹੈਗਾ ਦਿਖਾਓ, ਜੋ ਹੈਗਾ ਦਿਖਾਓ। ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ। ਮੈਂ ਥੱਪੜ ਨਹੀਂ ਮਾਰਿਆ, ਮੇਰੇ ਨਾਲ ਬਦਤਮੀਜ਼ੀ ਇਸ ਇਨਸਾਨ ਨੇ ਕੀਤੀ ਹੈ ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਹਾਂ। ਗਰਾਊਂਡ ਹੈ ਇਹ, ਜਨਾਨੀਆਂ ਦੇ ਉੱਤੇ ਹੱਥ ਚੱਕਿਆ ਜਾ ਰਿਹਾ।
ਨਹੀਂ, ਹੁਣ ਪੁਲਿਸ ਅਧਿਕਾਰੀ ਆਇਆ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਮੇਰੇ ਨਾਲ ਸਿਰਫ ਇਹੀ ਗੱਲਬਾਤ ਹੋਈ ਹੈ, ਮੈਂ 100 ਨੰਬਰ ਤੇ ਕਾਲ ਕੀਤੀ ਹੈ, ਪੁਲਿਸ ਆਈ ਹੈ, ਸਾਰਾ ਹੋਲੇ ਤਾਂ ਸਭ ਨੇ ਬਿਆਨ ਦਿੱਤੇ ਆ, ਸਾਰੇ ਗਰਾਊਂਡ ਦੇ ਵਿੱਚ ਪਤਾ ਕਿ ਇਸ ਇਨਸਾਨ ਨੇ ਮੇਰੇ ਤੇ ਹੱਥ ਚੁੱਕਿਆ, ਥੱਪੜ ਮਾਰਿਆ ਹੈ, ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਹਾਂ।
ਕਹਿ ਰਹੇ ਸੀ ਕਿ ਤੁਹਾਡੇ ਹਸਬੰਡ ਨੇ ਕੋਈ ਡਰਿੰਕ ਕੀਤੀ ਹੋਈ ਸੀ।
ਨਹੀਂ ਜੀ, ਮੇਰੇ ਹਸਬੰਡ ਨੇ ਕੁਝ ਨਹੀਂ ਕੀਤਾ ਹੋਇਆ ਸੀ। ਸਿਰਫ ਉਹਦੇ ਉਹ ਫਾਲਤੂ ਦੀਆਂ ਗੱਲਾਂ ਨੇ, ਜਿਹੜਾ ਉਹ ਗੱਲਾਂ ਦੇ ਵਿੱਚ ਹੁਣ ਉਲਝਾਉਣਾ ਚਾਹੁੰਦਾ ਹੈ, ਜੋ ਮੈਂ ਉਲਝਣ ਨਹੀਂ ਦਊਂਗੀ ਹੁਣ, ਚਾਹੇ ਉਹ ਲੱਖ ਝੂਠ ਬੋਲੇ। ਜੋ ਸੱਚ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ, ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਹੋਰ। ਮੇਰੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ ਮੈਂ।
ਦੂਜੇ ਪਾਸੇ ਡੀਪੀ ਅਧਿਆਪਕ ਦਾ ਕਹਿਣਾ ਹੈ ਕਿ ਖੁਦ ਮਹਿਲਾ ਹੰਗਾਮਾ ਕਰ ਰਹੀ ਸੀ, ਜਿਸ ਨਾਲ ਬੱਚਿਆਂ ਨੂੰ ਪਰੇਸ਼ਾਨੀ ਹੋ ਰਹੀ ਸੀ। ਇਸ ਦੌਰਾਨ ਉਹਨਾਂ ਜਦੋਂ ਮਹਿਲਾ ਨੂੰ ਰੋਕਿਆ ਤਾਂ ਮਹਿਲਾ ਦੇ ਪਤੀ ਨੇ ਸ਼ਰਾਬ ਦੇ ਨਸ਼ੇ 'ਚ ਉਹਨਾਂ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ।
ਮੇਰਾ ਨਾਮ ਮਨਦੀਪ ਸਿੰਘ ਜੀ।
ਕੀ ਪੋਸਟ ਕੀ ਹੈ ਤੁਹਾਡੀ?
ਡੀਪੀ ਦੀ।
ਕੀ ਗੱਲ ਕੀ ਹੋਈ ਸਰ?
ਗੱਲ ਬਸ ਇਹ ਬੱਚੇ ਪਿੱਛੇ ਬੋਲਦੇ ਸੀਗੇ ਜੀ ਵੀ ਬੱਚੇ ਤੁਸੀਂ, ਮੈਂ ਕਿਹਾ ਜੀ ਲੜੋ ਨਾ ਤੇ ਆਪਾਂ ਕੰਮ ਕਰਾ ਦਿੰਦੇ ਆ, ਖੇਡਾਂ ਕਰਾਉਣੀਆਂ ਖੇਡਾਂ ਕਰਾ ਦਿੰਦੇ ਆ। ਇਹ ਕਹਿੰਦੇ ਮੈਂ ਤਾਂ ਲੱਪੜ ਮਾਰੂੰਗੀ, ਲੱਪੜ ਮਾਰਦੀ ਸੀਗੀ ਮੈਂ।
ਕਾਰਨ ਕਿਉਂ?
ਬਸ ਇਸੇ ਗੱਲ ਪਿੱਛੇ ਜੀ।
ਲੱਪੜ ਕਿਹਦੇ ਮਾਰੀ?
ਮੇਰੇ ਮਾਰਦੀ ਸੀਗੀ ਜੀ। ਮੈਂ ਡਿਫੈਂਸ ਕੀਤਾ ਜੀ।
ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ।
ਵੀਡੀਓ ਦਿਖਾਵਾਂ, ਸਾਰਾ ਕੁਝ ਦੇਵਾਂਗੇ ਤੁਹਾਨੂੰ। ਹਾਂ ਜੀ, ਸਾਰਾ ਕੁਝ ਪ੍ਰੂਫ ਹੈਗਾ ਸਾਡੇ ਕੋਲ। ਇਹਦੇ ਘਰ ਵਾਲੇ ਦੀ ਪੀਤੀ ਸੀਗੀ ਜੀ, ਉਹ ਇਹਨਾਂ ਨੂੰ ਦਵਾਲਤਾ ਹੁਣ ਇੱਥੋਂ ਜੀ, ਉਹਨੂੰ ਸੱਦੋ ਪਹਿਲਾਂ।
ਪਾਰਟਿਸਪੇਟ ਕਰਨਾ, ਉਹ ਗਵਾਹ ਹੈਗੇ ਜੀ, ਉਹਨੂੰ ਪੇਸ਼ ਕਰੋ।
ਹਾਂ, ਉਹਨੇ ਪੀਤੀ ਹੈ ਜੀ, ਮੰਨ ਕੇ ਵੀ ਗਿਆ ਪੀਤੀ ਹੈ ਜੀ ਇਹਦੇ ਘਰ ਵਾਲੇ ਨੇ ਜੀ।
ਨਹੀਂ, ਕੋਈ ਪ੍ਰੋਬਲਮ ਦੇ ਰਹੇ ਸੀ ਕੰਮ?
ਉਹੀ ਉਹਨਾਂ ਨੇ ਲੜਾਈ ਕਰਾਈ ਹੈ ਜੀ ਇਕੱਲੇ ਨੇ।
ਉਹ ਲੱਪੜ ਮਾਰਦਾ ਸੀਗਾ ਜੀ?
ਉਹ ਲੱਪੜ ਮਾਰਦਾ ਸੀ ਪਹਿਲਾਂ ਜੀ।
ਉਹ ਪੁਲਿਸ ਆ ਗਈ ਸੀ ਹੁਣ?
ਸ਼ਰਾਬ ਜਿਹੜਾ ਲਈ।
ਪੁਲਿਸ ਆ ਗਈ?
ਹਾਂਜੀ।
ਪੁਲਿਸ ਆ ਗਈ ਸੀ ਇੱਥੇ?
ਉਦੋਂ ਆ ਗਏ ਸੀ ਬਾਈ, ਉਹ ਚਲੇ ਗਏ ਉਸ ਤੋਂ ਬਾਅਦ ਹੋਈ।
ਤੁਸੀਂ ਸਪੋਰਟਸ ਅਫਸਰ ਬਠਿੰਡਾ ਨੂੰ ਧਿਆਨ ਚ ਲਿਆਂਦਾ ਇਹ ਕੇਸ?
ਨਹੀਂ ਜੀ, ਉਹ ਆਉਂਦੇ ਸਰ ਜੀ।
ਉਧਰ ਇਸ ਘਟਨਾ ਤੋਂ ਬਾਅਦ ਮਹਿਲਾ ਅਤੇ ਟੀਚਰ ਵੱਲੋਂ ਬਠਿੰਡਾ ਦੇ ਸਿਵਲ ਲਾਈਨ ਥਾਣੇ ਵਿੱਚ ਇੱਕ ਦੂਜੇ ਖਿਲਾਫ ਰਿਪੋਰਟ ਦਰਜ ਕਰਵਾਈ ਗਈ ਹੈ, ਜਦਕਿ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.